ਅੱਗੇ ਹੈ ਜੀ ਤੀਜੀ ਪੌੜੀ ਦੀ ਚੌਥੀ ਪੰਕਤੀ, ਗਾਵੇ ਕੋ ਵਿਦਿਆ ਵਿਖਮ ਵਿਚਾਰ। ਇਸ ਨੂੰ ਗਾ ਵੀ ਸਕਦੇ ਹਾਂ ਜੀ। ਗਾਵੇ ਕੋ ਵਿਦਿਆ ਵਿਖਮ ਵਿਚਾਰ। ਗਾਵੇ ਕੋ, ਫਿਰ ਉਹੀ ਆ ਗਿਆ ਜੀ, ਕੋਈ ਮਨੁੱਖ ਗਾਉਂਦਾ ਹੈ ਜੀ, ਬੋਲਦਾ ਹੈ, ਦੱਸਦਾ ਹੈ, ਬਿਆਨ ਕਰਦਾ ਹੈ, ਕਿਵੇਂ? ਵਿੱਦਿਆ ਦੇ ਬਲ 'ਤੇ ਜੀ, ਭਾਵ ਜਾਣਕਾਰੀ, ਇਲਮ, ਪੜ੍ਹਾਈ ਦੇ ਬਲ 'ਤੇ ਜੀ, ਵਿੱਦਿਆ ਪੜ੍ਹਾਈ। ਵਿਖਮ ਹੁੰਦਾ ਜੀ ਔਖਾ, ਕਠਨ। ਪ੍ਰਭੂ ਪਰਮਾਤਮਾ ਬਹੁਤ ਹੀ ਕਠਨ ਹੈ, ਬਹੁਤ ਹੀ ਵਿਖਮ ਹੈ ਜੀ। ਅਤੇ ਵਿਚਾਰ, ਵਿਚਾਰ ਹੁੰਦਾ ਜੀ ਬਿਆਨ ਕਰਨਾ, ਵਿਚਾਰ ਵਟਾਂਦਰਾ ਕਰਨਾ, ਉਸ ਕਿਸੇ ਚੀਜ਼ ਨੂੰ ਹੋਰ ਅੱਗੇ ਖੋਲ੍ਹਣਾ, ਹੋਰ ਸਮਝਣ ਦੀ ਕੋਸ਼ਿਸ਼ ਕਰਨੀ। ਅਤੇ ਇਸ ਦੇ ਅਰਥ ਹੈ ਜੀ ਵੀ ਕਈ ਮਨੁੱਖ ਗਾਵੇ ਕੋ ਵਿਦਿਆ, ਕਈ ਮਨੁੱਖ ਪੜ੍ਹਾਈ ਦੇ ਬਲ 'ਤੇ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਹਨ। ਇਹ ਜੀ ਗਾਵੇ ਕੋ ਵਿਦਿਆ। ਅਤੇ ਅੱਗੇ ਹੈ ਜੀ ਵਿਖਮ ਵਿਚਾਰ, ਅਤੇ ਵਿਦਿਆ ਦੇ ਬਲ 'ਤੇ ਉਹ ਪ੍ਰਭੂ ਪਰਮਾਤਮਾ ਦੇ ਕਠਨ ਭਾਵ ਔਖੇ ਗਿਆਨ ਨੂੰ ਬਿਆਨ ਕਰਦੇ ਹਨ ਜੀ। ਪਹਿਲਾਂ ਤਾਂ ਹੈ ਜੀ ਪੜ੍ਹਾਈ ਦੇ ਬਲ 'ਤੇ ਪਰਮਾਤਮਾ ਨੂੰ ਗਾਉਣਾ, ਪੜ੍ਹ ਕੇ ਗਾਉਣਾ, ਅਤੇ ਬਾਅਦ ਵਿੱਚ ਉਸ ਪੜ੍ਹਾਈ ਦੇ ਬਲ 'ਤੇ ਜਿਹੜਾ ਉਸ ਨੂੰ ਸਮਝਣਾ। ਜਿਵੇਂ ਹੁਣ ਜਪੁ ਜੀ ਸਾਹਿਬ ਆਪਾਂ ਰੋਜ਼ ਪੜ੍ਹਦੇ ਹਾਂ ਜੀ, ਉਹ ਇੱਕ ਜਾਂ ਜਾਪ ਸਾਹਿਬ ਰੋਜ਼ ਪੜ੍ਹਦੇ ਹਾਂ ਜੀ, ਉਹ ਹੈ ਜੀ ਗਾਵੇ ਕੋ ਵਿਦਿਆ, ਪੜ੍ਹ ਕੇ ਆਪਾਂ ਉਸ ਨੂੰ ਗਾਉਂਦੇ ਹਾਂ, ਉਸ ਦੀ ਉਸਤਤ ਕਰਦੇ ਹਾਂ। ਅਤੇ ਹੈ ਜੀ ਵਿਖਮ ਵਿਚਾਰ, ਜਿਵੇਂ ਹੁਣ ਆਪਾਂ katha ਕਰ ਰਹੇ ਹਾਂ, ਸੁਣ ਰਹੇ ਹਾਂ, ਭਾਵ ਆਪਾਂ ਕਿਸੇ ਹੋਰ ਨਾਲ ਵੀ ਗੱਲਾਂ ਕਰਦੇ ਹਾਂ ਜਦੋਂ ਜੀ ਕਿ ਪਰਮਾਤਮਾ ਇੰਨਾ ਦਿਆਲੂ ਹੈ, ਪਰਮਾਤਮਾ ਇੰਨਾ ਵਧੀਆ ਹੈ, ਮੇਰਾ ਮਾਲਕ ਇੰਨਾ ਸੋਹਣਾ ਹੈ, ਜਾਂ ਮੇਰਾ Guru Nanak ਇੰਨਾ ਦਿਆਲੂ ਹੈ ਜੀ। ਉਹ ਹੈ ਜੀ ਉਸ ਪ੍ਰਭੂ ਪਰਮਾਤਮਾ ਦੀ ਵਿੱਦਿਆ ਦੇ ਬਲ 'ਤੇ ਜਿਹੜੀ ਆ ਵਿਚਾਰ ਵਟਾਂਦਰਾ ਕਰਨੀ, ਜਿਹੜੀ katha ਵਿਚਾਰ ਕਰਨੀ ਹੈ, ਉਹ ਜ਼ਿਆਦਾਤਰ ਵਿਖਮ ਵਿਚਾਰ ਦੇ ਵਿੱਚ ਆ ਜਾਂਦੀ ਹੈ, ਕਿਉਂਕਿ katha ਜਿਹੜੀ ਹੈ ਉਹ ਪ੍ਰਭੂ ਪਰਮਾਤਮਾ ਦੇ ਸ਼ਬਦ ਦੀ ਹੁੰਦੀ ਹੈ ਜੀ, ਜਿਸ ਨੂੰ katha ਕਰਨਾ ਬਹੁਤ ਹੀ ਮੁਸ਼ਕਲ ਹੈ। ਇਹ ਹੈ ਜੀ ਗਾਵੇ ਕੋ ਵਿਦਿਆ ਵਿਖਮ ਵਿਚਾਰ।